ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਨਾ ਅੱਜ ਇੱਕ ਵੀਡੀਓ ਦੇਖ ਰਹੀ ਸੀ ਤੇ ਮੈਨੂੰ ਉਹਦੇ ਵਿੱਚ ਬੜੀ ਵਧੀਆ ਗੱਲ ਇੱਕ ਲੱਗੀ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸਾਂਝੀ ਕਰਾਂ। ਉਹਦੇ ਵਿੱਚ ਕੀ ਸੀ ਵੀ ਇੱਕ ਬੰਦਾ ਕਹਿੰਦਾ ਨਾ ਵੀ ਮੈਂ ਕਿਸੇ ਬਜ਼ੁਰਗ ਨੂੰ ਪੁੱਛਿਆ ਵੀ ਮੈਨੂੰ ਨਾ ਤੁਸੀਂ ਕੋਈ ਚੰਗੀ ਸਿੱਖਿਆ ਦਿਓ, ਕਹਿੰਦੇ ਵੀ ਬੱਚਿਆਂ ਦੀ ਅਸੀਂ ਪਰਵਰਿਸ਼ ਕਿਵੇਂ ਕਰਨੀ ਹੈ, ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੱਚਿਆਂ ਦੀ ਪਰਵਰਿਸ਼ ਕਰਨਾ ਜਿਹੜਾ ਨਾ ਉਹ ਬੜਾ ਹੀ ਮੁਸ਼ਕਲ ਕੰਮ ਹੋ ਗਿਆ ਤੇ ਕੋਈ ਨਾ ਕੋਈ ਕਹਿੰਦੇ ਬਜ਼ੁਰਗਾਂ ਤੋਂ ਨਸੀਹਤ ਜ਼ਰੂਰ ਲੈਣੀ ਚਾਹੀਦੀ ਹੈ। ਤੇ ਉਹ ਕਹਿੰਦਾ ਵੀ ਮੈਂ ਵੀ ਇਸੇ ਤਰ੍ਹਾਂ ਉਸ ਬਜ਼ੁਰਗ ਤੋਂ ਨਸੀਹਤ ਲਈ ਤੇ ਕਹਿੰਦਾ ਵੀ ਉਸ ਬਜ਼ੁਰਗ ਨੇ ਨਾ ਮੈਨੂੰ ਤਿੰਨ ਗੱਲਾਂ ਦੱਸੀਆਂ। ਕਹਿੰਦਾ ਵੀ ਪਹਿਲੀ ਗੱਲ ਉਹਨੇ ਕਿਹਾ ਵੀ ਜਿਸ ਤਰ੍ਹਾਂ ਬਾਜ਼ ਨਾ ਇੱਕ ਮਾਦਾ ਬਾਜ਼ ਹੁੰਦੀ ਹੈ ਜਿਹੜੀ, ਕਹਿੰਦੇ ਜਦੋਂ ਉਹ ਆਂਡੇ ਦਿੰਦੀ ਹੈ ਤੇ ਜਦੋਂ ਉਹਦੇ ਬੱਚਿਆਂ ਦੇ ਨਿਕਲਣ ਦਾ ਟਾਈਮ ਆਉਂਦਾ ਤਾਂ ਉਹ ਆਪਦੇ ਆਲਣੇ ਦੇ ਵਿੱਚੋਂ ਕੋਈ ਵੀ ਸੌਫਟ ਕੋਈ ਕੱਪੜੇ ਦੀ ਲੀਰ ਹੋਵੇ ਜਾਂ ਰੂੰ ਦਾ ਕੋਈ ਫੰਬਾ ਹੋਵੇ ਜਾਂ ਇਸ ਤਰ੍ਹਾਂ ਕੋਈ ਵੀ ਮਤਲਬ ਕਿ ਨਰਮ ਚੀਜ਼ ਹੈ ਨਾ ਜਿਹੜੀ, ਉਹ ਆਪਦੇ ਆਲਣੇ ਦੇ ਵਿੱਚੋਂ ਕੱਢ ਦਿੰਦੀ ਹੈ ਤੇ ਉਹਦੇ ਵਿੱਚ ਨਾ ਸਖਤ ਡੱਕੇ ਲਿਆ ਕੇ ਰੱਖ ਦਿੰਦੀ ਹੈ। ਕਿਉਂਕਿ ਉਹ ਕਹਿੰਦੀ ਉਹ ਇਹ ਸੋਚਦੀ ਹੈ, ਕਹਿੰਦੀ ਵੀ ਮੈਂ ਜਿਹੜੇ ਮੇਰੇ ਬੱਚੇ ਆ ਨਾ ਵੀ ਅਸੀਂ ਉੱਚੇ ਅੰਬਰਾਂ ਦੇ ਵਿੱਚ ਉਡਾਰੀਆਂ ਭਰਨੀਆਂ ਤੇ ਜੇ ਅਸੀਂ ਜੇ ਮੇਰੇ ਬੱਚਿਆਂ ਨੂੰ ਇਹਨਾਂ ਪੋਲੀਆਂ ਚੀਜ਼ਾਂ ਦੀ ਆਦਤ ਪੈ ਗਈ ਤਾਂ ਫਿਰ ਉਹ ਉੱਚੇ ਅੰਬਰਾਂ ਦੇ ਵਿੱਚ ਉਡਾਰੀਆਂ ਭਰਨ ਭਰ ਨਹੀਂ ਸਕਣਗੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਕਹਿੰਦਾ ਇਸੇ ਤਰ੍ਹਾਂ ਹੀ ਆਪਦੇ ਬੱਚਿਆਂ ਨੂੰ ਤੁਸੀਂ ਮਤਲਬ ਕਿ ਠੀਕ ਹੈ ਸੁੱਖ ਸਹੂਲਤਾਂ ਆਪਾਂ ਸਾਰੇ ਹੀ ਦਿੰਦੇ ਹਾਂ, ਪਰ ਇੰਨੀਆਂ ਵੀ ਜ਼ਿਆਦਾ ਨਾ ਦਿਓ ਕਿ ਉਹ ਸੋਹਲ ਹੋ ਜਾਣ ਤੇ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦੇ ਵਿੱਚ ਉਹਨਾਂ ਨੂੰ ਵੀ ਮੁਸ਼ਕਲ ਦਾ ਮੁਸ਼ਕਲ ਪੇਸ਼ ਆਵੇ। ਤੇ ਚਲੋ ਦੂਜੀ ਗੱਲ ਜਿਹੜੀ ਉਹਨਾਂ ਬਜ਼ੁਰਗਾਂ ਨੇ ਕਹੀ, ਕਹਿੰਦੇ ਨਾ ਵੀ ਜਿਸ ਤਰ੍ਹਾਂ ਇੱਕ ਬਲੇਡ ਹੁੰਦਾ ਤੇ ਇੱਕ ਕੁਹਾੜਾ ਹੁੰਦਾ ਨਾ, ਦੋਨਾਂ ਦਾ ਕੰਮ ਕੱਟਣਾ ਜਾਂ ਵੱਢਣਾ, ਪਰ ਕਹਿੰਦੇ ਇਹ ਅਲੱਗ-ਅਲੱਗ ਤਰ੍ਹਾਂ ਨਾਲ ਕੰਮ ਕਰਦੇ ਨੇ। ਬਲੇਡ ਦੇ ਨਾਲ ਜਿਵੇਂ ਅਸੀਂ ਆਪਦੇ ਨਹੁੰਆਂ ਨੂੰ ਕੱਟ ਸਕਦੇ ਹਾਂ ਜਾਂ ਅਸੀਂ ਸ਼ੇਵ ਕਰ ਸਕਦੇ ਹਾਂ, ਉਸੇ ਤਰ੍ਹਾਂ ਕੁਹਾੜਾ ਜਿਹੜਾ ਉਹ ਲੱਕੜਾਂ ਨੂੰ ਵੱਢਦਾ। ਵੀ ਜਿਹੜਾ ਕੁਹਾੜਾ ਉਹ ਬਲੇਡ ਦਾ ਕੰਮ ਨਹੀਂ ਕਰ ਸਕਦਾ ਤੇ ਬਲੇਡ ਹੈ ਜਿਹੜਾ ਉਹ ਕੁਹਾੜੇ ਦਾ ਕੰਮ ਨਹੀਂ ਕਰ ਸਕਦਾ। ਇਸੇ ਕਰਕੇ ਕਹਿੰਦੇ ਵੀ ਆਪਦੇ ਬੱਚਿਆਂ ਦਾ ਵੀ ਕੰਪੈਰੀਜ਼ਨ ਤੁਸੀਂ ਦੂਸਰਿਆਂ ਨਾਲ ਨਾ ਕਰੋ, ਕਿਉਂਕਿ ਹਰੇਕ ਦੀ ਕੈਪੇਬਿਲਿਟੀ ਤੇ ਕੁਆਲਿਟੀ ਹੈ ਜਿਹੜੀ ਉਹ ਅਲੱਗ-ਅਲੱਗ ਹੁੰਦੀ ਹੈ। ਕਿਸੇ ਦੇ ਵਿੱਚ ਕੋਈ ਗੁਣ ਹੁੰਦਾ ਹੈ, ਕੋਈ ਦਿਮਾਗੀ ਤੌਰ ਤੇ ਤੇਜ਼ ਹੁੰਦਾ ਹੈ, ਕੋਈ ਹੁਨਰ ਦੇ ਪੱਖੋਂ ਤੇਜ਼ ਹੁੰਦਾ ਹੈ, ਕਿਸੇ ਦੇ ਵਿੱਚ ਕਿਸੇ ਕੰਮ ਨੂੰ ਕਰਨ ਦੀ ਕਲਾ ਹੁੰਦੀ ਹੈ। ਇਸ ਕਰਕੇ ਹਰੇਕ ਦੀ ਅਲੱਗ-ਅਲੱਗ ਰੁਚੀ ਹੁੰਦੀ ਹੈ ਤੇ ਉਹਨੂੰ ਉਹਦੀ ਰੁਚੀ ਦੇ ਮੁਤਾਬਕ ਉਸੇ ਕੰਮ ਦੇ ਵਿੱਚ ਹੀ ਪਾਇਆ ਜਾਵੇ ਤਾਂ ਉਹ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੁੰਦਾ ਹੈ। ਇਸ ਕਰਕੇ ਆਪਦੇ ਬੱਚਿਆਂ ਨੂੰ ਕਦੇ ਵੀ ਕਿਸੇ ਦੇ ਨਾਲ ਕੰਪੇਅਰ ਨਾ ਕਰੋ, ਨਾ ਹੀ ਇਹ ਕਹੋ ਕਿ ਦੇਖੋ ਉਹ ਡਾਕਟਰ ਬਣਿਆ ਤਾਂ ਤੁਸੀਂ ਵੀ ਉਹਨੂੰ ਇਹ ਮਤਲਬ ਮਜਬੂਰ ਕਰੋ ਵੀ ਨਹੀਂ ਤੂੰ ਵੀ ਡਾਕਟਰ ਬਣਨਾ, ਤੇ ਵਿਚਾਰਾ ਉਹ ਉਹ ਆਪਦੇ ਦਿਮਾਗ ਤੇ ਬੋਝ ਪਾ ਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਵੇ। ਸੋ ਇਹਨਾਂ ਗੱਲਾਂ ਤੋਂ ਵੀ ਬਚਣਾ ਚਾਹੀਦਾ।
ਤੇ ਤੀਜੀ ਗੱਲ ਉਹਨੇ ਜਿਹੜੀ ਦੱਸੀ, ਉਹ ਕਹਿੰਦਾ ਵੀ ਜਿਸ ਤਰ੍ਹਾਂ ਤੱਕੜੀ ਦੇ ਵਿੱਚ ਅਸੀਂ ਦੇਖਦੇ ਹਾਂ ਨਾ ਵੀ ਜਿਹੜੇ ਪਾਸੇ ਦੇ ਵਿੱਚ ਭਾਰ ਜ਼ਿਆਦਾ ਹੁੰਦਾ, ਉਹ ਹਮੇਸ਼ਾ ਝੁਕ ਜਾਂਦਾ। ਤੇ ਹਮੇਸ਼ਾ ਆਪਦੇ ਬੱਚਿਆਂ ਨੂੰ ਝੁਕਣਾ ਸਿਖਾਓ, ਵੀ ਉਹਨਾਂ ਦੇ ਵਿੱਚ ਹਲੀਮੀ, ਉਹਨਾਂ ਦੇ ਵਿੱਚ ਨਿਮਰਤਾ ਦੇ ਗੁਣ ਜਿਹੜੇ ਨੇ ਉਹ ਬਚਪਨ ਤੋਂ ਹੀ ਭਰਨੇ ਸ਼ੁਰੂ ਕਰੋ, ਕਿਉਂਕਿ ਜੇ ਉਹ ਹਲੀਮੀ ਦੇ ਨਾਲ ਡਾਊਨ ਟੂ ਅਰਥ ਰਹਿਣਗੇ, ਉਹਨਾਂ ਬੰਦੇ ਨੂੰ ਬੰਦਾ ਸਮਝਣਗੇ, ਲੋਕਾਂ ਦੀ ਇੱਜ਼ਤ ਕਰਨੀ ਵੀ ਉਹਨਾਂ ਨੂੰ ਤਾਂ ਹੀ ਆਊਗੀ। ਕਿਉਂਕਿ ਜੇ ਹੰਕਾਰ ਦੇ ਵਿੱਚ ਹੀ ਰਹੇ ਵੀ ਨਹੀਂ ਅਸੀਂ ਤਾਂ ਪਤਾ ਨਹੀਂ ਕੀ ਆ ਨਾ, ਤਾਂ ਫਿਰ ਸਮਾਜ ਦੇ ਵਿੱਚ ਨਾ ਤਾਂ ਉਹਨਾਂ ਨੂੰ ਇੱਜ਼ਤ ਮਿਲੂਗੀ ਤੇ ਉਹ ਕਾਮਯਾਬ ਵੀ ਨਹੀਂ ਹੋ ਸਕਣਗੇ। ਸੋ ਇਹ ਤਿੰਨੇ ਗੱਲਾਂ ਜਿਹੜੀਆਂ ਮੈਨੂੰ ਤਾਂ ਬੜੀਆਂ ਵਧੀਆ ਲੱਗੀਆਂ ਤੇ ਮੈਨੂੰ ਲੱਗਿਆ ਵੀ ਚਲੋ ਤੁਹਾਡੇ ਨਾਲ ਵੀ ਸ਼ੇਅਰ ਕੀਤੀਆਂ ਜਾਣ, ਕਿਉਂਕਿ ਆਪਾਂ ਸਾਰੇ ਹੀ ਬਾਲ ਬੱਚਿਆਂ ਵਾਲੇ ਆ ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜਾ ਇੰਟਰਨੈਟ ਦਾ ਯੁੱਗ ਹੈ, ਹਨਾ, ਸੋਸ਼ਲ ਮੀਡੀਆ ਦਾ ਅਸਰ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਹੋ ਰਿਹਾ ਤੇ ਬੱਚਿਆਂ ਨੂੰ ਹੈਂਡਲ ਕਰਨਾ ਕਿਤੇ ਨਾ ਕਿਤੇ ਔਖਾ ਲੱਗਦਾ। ਤੇ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਗੱਲਾਂ ਨੇ ਨਾ, ਇਹਨਾਂ ਦੇ ਵੱਲ ਜੇ ਆਪਾਂ ਧਿਆਨ ਦਈਏ ਤਾਂ ਸ਼ਾਇਦ ਆਪਾਂ ਸੌਖੇ ਵੀ ਰਵਾਂਗੇ। ਚਲੋ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਦੇ ਸੁਝਾਅ ਜ਼ਰੂਰ ਦੱਸਿਆ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਸਾਡੇ YouTube page ਨੂੰ, YouTube channel ਨੂੰ ਤੇ Facebook page ਨੂੰ ਫੋਲੋ ਨਹੀਂ ਕੀਤਾ, ਉਹ ਦਵਾ ਦਵ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਸਾਡੇ Facebook page ਨੂੰ ਵੀ ਫੋਲੋ ਕਰ ਲਓ। ਤੇ ਮਿਲਦੇ ਹਾਂ ਜੀ ਇਸੇ ਪ੍ਰਕਾਰ ਦੀ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।